ਦੋਸਤੋ, ਆਮ ਤੌਰ ਤੇ ਸਾਨੂੰ ਲੱਗਦਾ ਕਿ ਜੋ ਵੀ ਸਾਡੇ ਸਮਾਜ ਦੇ ਵਿੱਚ ਜਾਤੀ ਵਿਤਕਰਾ ਹੈਗਾ ਜਾਂ ਜਾਤੀ ਭੇਦਭਾਵ ਆ, ਉਹ ਅਨਪੜ੍ਹ ਤੇ ਪਿਛਾਂਹ ਖਿੱਚੂ ਲੋਕ ਹੀ ਆ ਜਿਹੜੇ ਉਹ ਜਾਤੀ ਵਿਤਕਰਾ ਜਾਂ ਜਾਤੀ ਭੇਦਭਾਵ ਆ ਜਿਹੜੇ ਉਹ ਕਰਦੇ ਆ। ਪਰ ਅੱਜ ਜੋ ਰਿਪੋਰਟ, ਜੋ ਅੰਕੜੇ ਤੁਹਾਡੇ ਨਾਲ ਸਾਂਝੇ ਕਰਨੇ ਆ, ਉਹਨਾਂ ਤੋਂ ਆ ਜਿਹੜਾ ਤੁਹਾਨੂੰ ਇਹ ਯਕੀਨ ਹੋ ਜਾਊਗਾ ਕਿ ਸਾਡੇ ਦੇਸ਼ ਦੇ ਵਿੱਚ ਪੜ੍ਹਿਆ ਲਿਖਿਆ ਤਬਕਾ ਵੀ ਆ ਜਿਹੜਾ ਉਹ ਇਸ ਜਾਤੀ ਭੇਦਭਾਵ ਦਾ ਜਿਹੜਾ ਉਹ ਸ਼ਿਕਾਰ ਆ, ਉਹ ਵੀ ਜਾਤੀ ਭੇਦਭਾਵ ਕਰਦਾ ਹੈਗਾ ਤੇ ਪੜ੍ਹਿਆ ਲਿਖਿਆ ਤਬਕਾ ਜਾਤੀ ਭੇਦਭਾਵ ਆ ਜਿਹੜਾ ਉਹ ਸਹਿ ਵੀ ਰਿਹਾ ਹੈਗਾ। ਅਸਲ ਦੇ ਵਿੱਚ ਇਹ ਅੰਕੜੇ ਆ ਜਿਹੜੇ ਉਹ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੁਆਰਾ ਜਿਹੜੇ ਉਹ ਪਿਛਲੇ ਦਿਨੀਂ ਸੰਸਦੀ ਕਮੇਟੀ ਅਤੇ ਸੁਪਰੀਮ ਕੋਰਟ ਦੇ ਸਾਹਮਣੇ ਆ ਜਿਹੜੇ ਉਹ ਪੇਸ਼ ਕੀਤੇ ਗਏ। ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਇੱਕ ਅਜਿਹੀ ਸਾਡੇ ਦੇਸ਼ ਦੀ ਆ ਜਿਹੜੀ ਉਹ ਨੈਸ਼ਨਲ ਪੱਧਰ ਦੀ ਸੰਸਥਾ, ਜਿਹੜੀ ਕਿ ਸਾਰੀਆਂ ਦੀਆਂ ਸਾਰੀਆਂ ਯੂਨੀਵਰਸਿਟੀਆਂ ਨੂੰ ਜਿਹੜੀ ਗ੍ਰਾਂਟ ਮੁਹੱਈਆ ਕਰਦੀ ਹੈਗੀ। ਇਸ ਤੋਂ ਇਲਾਵਾ ਹੋਰ ਕਾਫੀ ਸਾਰੇ ਕੰਮ ਆ ਜਿਹੜੇ ਯੂਜੀਸੀ ਦੁਆਰਾ ਜਿਹੜੇ ਉਹ ਕੀਤੇ ਜਾਂਦੇ। ਸਾਰੀਆਂ ਯੂਨੀਵਰਸਿਟੀਆਂ ਨੂੰ ਕੰਟਰੋਲ ਆ ਜਿਹੜਾ ਉਹ ਯੂਜੀਸੀ ਦੁਆਰਾ ਹੀ ਕੀਤਾ ਜਾਂਦਾ ਹੈਗਾ। ਤਾਂ ਉਸ ਦੇ ਵੱਲੋਂ ਆ ਜਿਹੜੀ ਇਹ ਅੰਕੜੇ ਆ ਜਿਹੜੇ ਉਹ ਪੇਸ਼ ਕੀਤੇ ਗਏ ਆ ਸੰਸਦੀ ਕਮੇਟੀ ਤੇ ਸੁਪਰੀਮ ਕੋਰਟ ਦੇ ਅੱਗੇ। ਤਾਂ ਉਹਨਾਂ ਨੂੰ ਆਧਾਰ ਬਣਾ ਕੇ ਜਿਹੜਾ ਦਾ ਵਾਇਰ ਵੱਲੋਂ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ ਗਈ। ਇਹ ਰਿਪੋਰਟ ਆ ਜਿਹੜੀ ਅਸੀਂ ਇਹ ਰਿਪੋਰਟ ਦੇ ਲਈ ਆ ਦਾ ਵਾਇਰ ਚੈਨਲ ਦਾ ਜਿਹੜਾ ਉਹ ਧੰਨਵਾਦ ਕਰਦੇ ਆ। ਤਾਂ ਜੇਕਰ ਦੇਖੀਏ ਤਾਂ ਪਿਛਲੇ ਦਿਨੀਂ ਸੰਸਦੀ ਕਮੇਟੀ ਤੇ ਸੁਪਰੀਮ ਕੋਰਟ ਦੇ ਸਾਹਮਣੇ ਜੋ ਅੰਕੜੇ ਪੇਸ਼ ਕੀਤੇ ਗਏ ਆ, ਉਹਨਾਂ ਤੋਂ ਇਹ ਗੱਲ ਸਾਹਮਣੇ ਆਈ ਆ ਕਿ ਦੇਸ਼ ਭਰ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਵਿੱਚ ਆ ਜਿਹੜਾ ਉਹ ਜਾਤੀ ਆਧਾਰਿਤ ਭੇਦਭਾਵ ਸੰਬੰਧੀ ਸ਼ਿਕਾਇਤਾਂ ਦੇ ਵਿੱਚ ਪਿਛਲੇ 5 ਸਾਲਾਂ ਦੇ ਦੌਰਾਨ 118.4% ਜਿਹੜਾ ਵਾਧਾ ਹੋਇਆ ਹੈਗਾ। ਰਿਪੋਰਟ ਦੇ ਮੁਤਾਬਕ ਯੂਜੀਸੀ ਦੇ ਡਾਟਾ ਅਨੁਸਾਰ ਇਸ ਸੰਬੰਧੀ ਦਰਜ ਕੀਤੀਆਂ ਗਈਆਂ ਘਟਨਾਵਾਂ ਦੀ ਗਿਣਤੀ 2019-20 ਦੇ ਵਿੱਚ 173 ਤੋਂ ਵੱਧ ਕੇ 2023-24 ਦੇ ਵਿੱਚ 378 ਹੋ ਗਈ। ਇਸੇ ਦੌਰਾਨ 2019-20 ਤੋਂ 2023-24 ਤੱਕ ਯੂਜੀਸੀ ਨੂੰ 704 ਯੂਨੀਵਰਸਿਟੀਆਂ ਅਤੇ 1553 ਕਾਲਜਾਂ ਵਿੱਚ ਸਥਿਤ ਸਮਾਨ ਮੌਕਾ ਪ੍ਰਕੋਸ਼ਠਾਂ ਅਤੇ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ, ਐਸਸੀ ਐਸਟੀ ਪ੍ਰਕੋਸ਼ਠਾਂ ਵੱਲੋਂ ਦਰਜ ਕੀਤੀਆਂ ਗਈਆਂ ਕੁੱਲ 1160 ਸ਼ਿਕਾਇਤਾਂ ਜਿਹੜੀਆਂ ਉਹ ਪ੍ਰਾਪਤ ਹੋਈਆਂ। ਇਹ ਪ੍ਰਕੋਸ਼ਠਾਂ ਅਸਲ ਦੇ ਵਿੱਚ ਇੱਕ ਤਰ੍ਹਾਂ ਦੇ ਸੈੱਲ ਜਾਂ ਸੰਸਥਾਵਾਂ ਹੁੰਦੀਆਂ। ਇਹਨਾਂ ਵਿੱਚੋਂ 1052 ਸ਼ਿਕਾਇਤਾਂ ਦਾ ਨਿਪਟਾਰਾ ਕਰ ਦਿੱਤਾ ਗਿਆ, ਜੋ ਕਿ 90.68% ਦੀ ਨਿਪਟਾਰਾ ਦਰ ਨੂੰ ਦਰਸਾਉਂਦਾ। ਹਾਲਾਂਕਿ ਲੰਬਿਤ ਮਾਮਲਿਆਂ ਦੀ ਗਿਣਤੀ 2019-20 ਦੇ ਵਿੱਚ 18 ਤੋਂ ਵੱਧ ਕੇ 2023-24 ਦੇ ਵਿੱਚ 108 ਹੋ ਗਈ ਹੈ। ਗੌਰਤਲਬ ਹੈ ਕਿ ਸਿੱਖਿਆ, ਮਹਿਲਾ, ਬੱਚੇ, ਯੁਵਾ ਅਤੇ ਖੇਡਾਂ ਸੰਬੰਧੀ ਸੰਸਦੀ ਸਥਾਈ ਕਮੇਟੀ ਨਾਲ ਯੂਜੀਸੀ ਵੱਲੋਂ ਸਾਂਝੇ ਕੀਤੇ ਗਏ ਸਾਲਾਨਾ ਅੰਕੜਿਆਂ ਤੋਂ ਵੀ ਇਹ ਪਤਾ ਲੱਗਦਾ ਕਿ ਦਰਜ ਮਾਮਲਿਆਂ ਵਿੱਚ ਲਗਾਤਾਰ ਵਾਧਾ ਹੋਇਆ ਹੈ।
ਇਸ ਸੰਬੰਧੀ 2020-21 ਵਿੱਚ 182, 21-22 ਦੇ ਵਿੱਚ 186, 22-23 ਦੇ ਵਿੱਚ 241 ਮਾਮਲੇ ਦਰਜ ਕੀਤੇ ਗਏ ਸਨ, ਜਿਸ ਤੋਂ ਬਾਅਦ 2023-24 ਵਿੱਚ ਤੇਜ਼ ਵਾਧਾ ਦੇਖਣ ਨੂੰ ਮਿਲਿਆ। ਹਿੰਦੁਸਤਾਨ ਟਾਈਮਜ਼ ਨੇ ਯੂਜੀਸੀ ਦੇ ਇੱਕ ਸੀਨੀਅਰ ਅਧਿਕਾਰੀ ਦੇ ਹਵਾਲੇ ਨਾਲ ਲਿਖਿਆ ਕਿ ਸ਼ਿਕਾਇਤਾਂ ਵਿੱਚ ਵਾਧੇ ਦਾ ਕਾਰਨ ਵਿਦਿਆਰਥੀਆਂ ਵੱਲੋਂ ਅਨੁਸੂਚਿਤ ਜਾਤੀ, ਜਨਜਾਤੀ ਅਤੇ ਸਮਾਨ ਮੌਕਾ ਜੋ ਸੈੱਲ ਬਣੇ ਹੋਏ ਆ, ਉਹਨਾਂ ਦੀ ਕਾਰਗੁਜ਼ਾਰੀ ਬਾਰੇ ਵਧੀ ਹੋਈ ਜਾਗਰੂਕਤਾ ਹੋ ਸਕਦੀ ਹੈ। ਉਕਤ ਅਧਿਕਾਰੀ ਨੇ ਕਿਹਾ ਕਿ ਇਹ ਪ੍ਰਕੋਸ਼ਟ ਸਰਗਰਮੀ ਨਾਲ ਇਹਨਾਂ ਮਾਮਲਿਆਂ ਦਾ ਨਿਪਟਾਰਾ ਕਰ ਰਹੇ ਹਨ। ਹਾਲਾਂਕਿ ਕਈਆਂ ਨੇ ਆ ਜਿਹੜਾ ਇਸ ਦਰਸਾਈ ਗਈ ਨਿਪਟਾਰਾ ਦਰ ਦੇ ਉੱਤੇ ਜਿਹੜਾ ਸਵਾਲ ਖੜ੍ਹੇ ਕੀਤੇ ਆ। ਦਿੱਲੀ ਯੂਨੀਵਰਸਿਟੀ ਦੇ ਪ੍ਰੋਫੈਸਰ ਐਨ ਸੁਕੁਮਾਰ ਨੇ ਅਖਬਾਰ ਨੂੰ ਦੱਸਿਆ ਕਿ ਜ਼ਿਆਦਾਤਰ ਐਸਸੀ ਐਸਟੀ ਜੋ ਸੈੱਲ ਹੈਗੇ ਆ, ਪ੍ਰਸ਼ਾਸਕੀ ਨਿਯੰਤਰਣ ਹੇਠ ਕੰਮ ਕਰਦੇ ਹਨ। ਉਹਨਾਂ ਕੋਲ ਫੈਸਲਾ ਲੈਣ ਦੀਆਂ ਅਧਿਕਾਰਕ ਸ਼ਕਤੀਆਂ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਦੇ ਮੈਂਬਰ ਪ੍ਰਸ਼ਾਸਨ ਵੱਲੋਂ ਮਨੋਨੀਤ ਕੀਤੇ ਜਾਂਦੇ ਹਨ। ਉਹਨਾਂ ਕਿਹਾ ਕਿ ਇਸ ਕਾਰਨ ਗੰਭੀਰ ਮਾਮਲਿਆਂ ਵਿੱਚ ਨਿਰਪੱਖਤਾ ਪ੍ਰਭਾਵਿਤ ਹੁੰਦੀ ਹੈ। ਇਸੇ ਤਰ੍ਹਾਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਫੈਕਲਟੀ ਮੈਂਬਰ ਅਤੇ ਐਸਸੀ ਐਸਟੀ ਸੈੱਲ ਦੇ ਪੂਰਵ ਮੈਂਬਰ ਡੀਕੇ ਲੋਬੋਯਾਲ ਨੇ ਵੀ ਚਿੰਤਾ ਪ੍ਰਗਟ ਕਰਦਿਆਂ ਕਿਹਾ ਕਿ ਸਮੇਂ ਦੇ ਨਾਲ ਇਹਨਾਂ ਸੈੱਲਾਂ ਦੀ ਸਵੈ ਨਿਰਭਰਤਾ ਜਿਹੜੀ ਉਹ ਘਟਦੀ ਜਾ ਰਹੀ ਆ। ਉਹਨਾਂ ਅੱਗੇ ਕਿਹਾ ਕਿ ਸ਼ਿਕਾਇਤਾਂ ਦੀ ਵੱਧਦੀ ਗਿਣਤੀ ਇਹ ਦਰਸਾਉਂਦੀ ਹੈ ਕਿ ਰਿਪੋਰਟਿੰਗ ਵਧੀ ਹੈ ਅਤੇ ਭੇਦਭਾਵ ਅਜੇ ਵੀ ਜਾਰੀ ਆ। ਇਸ ਸਬੰਧ ਵਿੱਚ ਯੂਜੀਸੀ ਦੇ ਪੂਰਵ ਚੇਅਰਮੈਨ ਸੁਖਦੇਵ ਥੋਰਾਤ ਨੇ ਦੱਸਿਆ ਕਿ ਉੱਚ ਸਿੱਖਿਆ ਸੰਸਥਾਵਾਂ ਵਿੱਚ ਸਮਾਨਤਾ ਨੂੰ ਉਤਸ਼ਾਹਿਤ ਕਰਨ ਲਈ ਯੂਜੀਸੀ ਵੱਲੋਂ 2012 ਦੇ ਨਿਯਮਾਂ ਤਹਿਤ ਸਮਾਨ ਮੌਕਾ ਸੈੱਲਾਂ ਦੀ ਸਥਾਪਨਾ ਕੀਤੀ ਗਈ ਸੀ, ਜਦ ਕਿ ਐਸਸੀ ਐਸਟੀ ਸੈੱਲ ਜੋ ਕਿ ਇਸ ਤੋਂ ਪਹਿਲਾਂ ਮੌਜੂਦ ਸਨ, ਮੁੱਖ ਤੌਰ ਤੇ ਸੇਵਾ ਅਤੇ ਰੁਜ਼ਗਾਰ ਸੰਬੰਧੀ ਮਾਮਲਿਆਂ ਲਈ ਬਣਾਏ ਗਏ ਸਨ। ਉਹਨਾਂ ਕਿਹਾ, ਸਮੱਸਿਆ ਤਦੋਂ ਪੈਦਾ ਹੁੰਦੀ ਹੈ ਜਦੋਂ ਸੰਸਥਾਵਾਂ ਇਸ ਅੰਤਰ ਨੂੰ ਧੁੰਦਲਾ ਕਰ ਦਿੰਦੀਆਂ ਹਨ ਅਤੇ ਸਾਰੀਆਂ ਸ਼ਿਕਾਇਤਾਂ ਨੂੰ ਅੰਦਰੂਨੀ ਪ੍ਰਣਾਲੀ ਰਾਹੀਂ ਹੀ ਨਿਪਟਾਉਂਦੀਆਂ ਹਨ। ਜੇਕਰ ਇਸ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਅਸਲ ਦੇ ਵਿੱਚ ਯੂਜੀਸੀ ਵੱਲੋਂ ਪੇਸ਼ ਕੀਤੇ ਗਏ ਇਹ ਅੰਕੜੇ 2025 ਵਿੱਚ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੇ ਜਵਾਬ ਵਜੋਂ ਪੇਸ਼ ਕੀਤੇ ਗਏ ਸਨ, ਜਿਨ੍ਹਾਂ ਅਨੁਸਾਰ 2012 ਦੇ ਨਿਯਮਾਂ ਤਹਿਤ ਜਾਤੀ ਆਧਾਰਿਤ ਭੇਦਭਾਵ ਸੰਬੰਧੀ ਸ਼ਿਕਾਇਤਾਂ ਦਾ ਡਾਟਾ ਇਕੱਠਾ ਕਰਨਾ ਲਾਜ਼ਮੀ ਸੀ। ਇਹ ਨਿਰਦੇਸ਼ ਹੈਦਰਾਬਾਦ ਯੂਨੀਵਰਸਿਟੀ ਦੇ ਪੀਐਚਡੀ ਸਕਾਲਰ ਰੋਹਿਤ ਵੇਮੁਲਾ ਦੀ ਮੌਤ ਤੋਂ ਬਾਅਦ ਦਾਇਰ ਕੀਤੀ ਗਈ ਇੱਕ ਯਾਚਕਾ ਦੇ ਤਹਿਤ ਆਇਆ ਸੀ। ਯਾਚਕਾ ਵਿੱਚ ਯੂਨੀਵਰਸਿਟੀ ਕੈਂਪਸਾਂ ਵਿੱਚ ਜਾਤੀ ਆਧਾਰਿਤ ਭੇਦਭਾਵ ਨਾਲ ਨਿਪਟਣ ਲਈ ਯੂਜੀਸੀ ਦੀ ਜ਼ਿੰਮੇਵਾਰੀ ਤੈਅ ਕਰਨ ਅਤੇ ਯੋਗ ਪ੍ਰਣਾਲੀਆਂ ਸਥਾਪਿਤ ਕਰਨ ਦੀ ਮੰਗ ਕੀਤੀ ਗਈ ਸੀ। ਫਰਵਰੀ 2025 ਵਿੱਚ ਯੂਜੀਸੀ ਨੇ ਸੁਪਰੀਮ ਕੋਰਟ ਵਿੱਚ ਇੱਕ ਹਲਫਨਾਮਾ ਦਾਇਰ ਕਰਕੇ ਕਿਹਾ ਕਿ ਉਸ ਨੂੰ 3522 ਉੱਚ ਸਿੱਖਿਆ ਸੰਸਥਾਵਾਂ ਤੋਂ ਜਵਾਬ ਪ੍ਰਾਪਤ ਹੋਏ ਹਨ। ਅੰਕੜਿਆਂ ਮੁਤਾਬਕ 3067 ਸਮਾਨ ਮੌਕਾ ਸੈੱਲਾਂ ਅਤੇ 3273 ਐਸਸੀ ਐਸਟੀ ਸੈੱਲਾਂ ਨੂੰ ਆ ਜਿਹੜਾ 1503 ਸ਼ਿਕਾਇਤਾਂ ਜਿਹੜੀਆਂ ਮਿਲੀਆਂ, ਜਿਨ੍ਹਾਂ ਵਿੱਚੋਂ 1426 ਦਾ ਨਿਪਟਾਰਾ ਕੀਤਾ ਗਿਆ।
ਗੌਰ ਕਰਨਯੋਗ ਹੈ ਕਿ ਪਿਛਲੇ ਸਾਲ ਸੁਪਰੀਮ ਕੋਰਟ ਵਿੱਚ ਪੇਸ਼ ਕੀਤੇ ਗਏ ਯੂਜੀਸੀ ਦੇ ਸਮਤਾ ਨਿਯਮਾਂ ਦੇ ਮਸੌਦੇ ਤੇ ਕਈ ਪੱਖਾਂ ਵੱਲੋਂ ਆਲੋਚਨਾ ਕੀਤੀ ਗਈ ਸੀ, ਜਿਸ ਵਿੱਚ ਰੋਹਿਤ ਵੇਮੁਲਾ ਦੀ ਮਾਂ ਵੀ ਸ਼ਾਮਲ ਸਨ, ਜੋ ਇਸ ਮਾਮਲੇ ਵਿੱਚ ਯਾਚੀਕਰਤਾਵਾਂ ਵਿੱਚੋਂ ਇੱਕ ਸਨ। ਆਲੋਚਨਾ ਦਾ ਮੁੱਖ ਕਾਰਨ ਮੌਜੂਦਾ ਪ੍ਰਬੰਧਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਦੱਸੀ ਗਈ ਸੀਗੀ। ਪਿਛਲੇ ਹਫ਼ਤੇ ਯੂਜੀਸੀ ਨੇ ਆਲੋਚਕਾਂ ਵੱਲੋਂ ਉਠਾਏ ਗਏ ਕੁਝ ਮੁੱਦਿਆਂ ਦਾ ਜਵਾਬ ਦਿੰਦਿਆਂ ਮਸੌਦਾ ਨਿਯਮਾਂ ਨੂੰ ਅਧਿਸੂਚਿਤ ਕੀਤਾ ਅਤੇ ਉੱਚ ਸਿੱਖਿਆ ਸੰਸਥਾਵਾਂ ਨੂੰ ਸਮਤਾ ਕਮੇਟੀਆਂ, ਸਮਾਨ ਮੌਕਾ ਕੇਂਦਰ, 24x7 helpline ਅਤੇ ਹੋਰ ਆਨਲਾਈਨ ਸ਼ਿਕਾਇਤ ਪ੍ਰਣਾਲੀਆਂ ਸਥਾਪਿਤ ਕਰਨ ਦੇ ਨਿਰਦੇਸ਼ ਜਾਰੀ ਕੀਤੇ ਹਨ। ਸੋ ਇਹ ਸੀ ਅੱਜ ਦੀ ਇਹ ਵਿਸ਼ੇਸ਼ ਰਿਪੋਰਟ। ਇਸ ਦੇ ਲਈ ਜਿਹੜੀ ਵੱਡੀ ਪੱਧਰ ਦੇ ਉੱਤੇ ਆ ਅਸੀਂ ਜੋ ਕਿ AI ਆ ਉਸ ਦੀ ਵੀ ਸਹਾਇਤਾ ਲਈ ਆ, ਦਾ ਵਾਇਰ ਜੋ ਚੈਨਲ ਹੈਗਾ ਉਹਨਾਂ ਦੀ ਰਿਪੋਰਟ ਤੋਂ ਵੀ ਸਹਾਇਤਾ ਲਈ ਆ। ਇਸ ਤੋਂ ਇਲਾਵਾ ਹੋਰ ਆਸੇ-ਪਾਸੇ ਇੰਟਰਨੈਟ ਤੋਂ ਜੋ ਵੀ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਆ, ਉਸ ਦੇ ਲਈ ਆ ਜਿਹੜੀ ਅਸੀਂ ਸਭ ਅਦਾਰਿਆਂ ਦਾ ਜਿਹੜਾ ਉਹ ਧੰਨਵਾਦ ਕਰਦੇ ਆ। ਸੋ ਉਮੀਦ ਕਰਦੇ ਆ ਸਾਡਾ ਜਿਹੜਾ ਕੰਮ ਆ ਤੁਹਾਨੂੰ ਚੰਗਾ ਲੱਗ ਰਿਹਾ ਹੋਊਗਾ। ਜੇਕਰ ਕੰਮ ਵਧੀਆ ਲੱਗਦਾ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਆ ਕਰੋ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦਿਆ ਕਰੋ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।